ਬਾਬਾ, ਉਹ ਪੰਦਰਾਂ ਵੀਹ ਆਂਡੇ ਜਾਂਦੇ ਅੰਦਰ, ਮਖੌਲ ਆ, ਪਸੀਨੇ ਨਿਕਲਦਾ ਸਾਡੇ ਅੰਦਰੋਂ। ਬੱਕਰਾ ਆਂਡੇ, ਬੱਕਰਾ ਆਂਡੇ। ਸਾਲਿਆ ਤੁਹਾਡੇ ਤੁਹਾਡੇ ਸੱਤਾਂ ਪੀੜ੍ਹੀਆਂ ਗਏ ਨੇ, ਪੰਦਰਾਂ ਅੰਡੇ ਖਾਦੇ ਆ ਮਰਦਾ? ਨਹੀਂ ਖਾਦੇ।
ਪਹਿਲੀ ਕਿਹੜੀ ਤੁਹਾਡੀ ਹੈ?
ਐ ਤੱਤੀਆਂ ਲਾਈ ਜਾਂਦੀਆਂ, ਅੰਡੇ ਖਾਦੇ ਸਾਲਿਆਂ ਨੇ।
ਭਾਈ, ਪਹਿਲੀ ਕਬੱਡੀ ਹੱਡੀ ਕਹਿੰਦੇ।
ਸਾਲਾ ਹੱਡੀ।
ਅੰਬਾ, ਬੁਲਟ, ਜਟਾਣਾ, ਡੱਗੋ ਵਾਲਾ, ਔਲਖਾਂ ਵਾਲਾ, ਸੁਰਖਪੁਰੀਆ, ਕਿਸ਼ਨਗੜੀਆ, ਖਡੂਰ ਸਾਹਿਬੀਆ, ਆਓ ਰਾਜਪੁਰੇ ਵਾਲਾ, ਇਧਰ ਦਿੜਬੇ ਵਾਲਾ, ਉਧਰ ਟਿੰਮੋ ਵਾਲੀਆ, ਇਧਰ ਸ਼ੰਕਰ ਜਹਾਜ਼, ਇਧਰ ਦੁੱਬਲੀ ਵਾਲਾ, ਇਧਰ ਗੱਜਣ ਡੇਰੇ ਵਾਲਾ, ਇਧਰ ਸਾਬਾ ਮੇਰੇ ਮਿੱਤਰੋ। ਆਓ ਪਿੱਛੇ ਪਿੱਛੇ ਪ੍ਰਵੀਨ ਤੇ ਨਾਲ ਕੁਲਜੀਤ ਵਰਗੇ ਖਿਡਾਰੀ, ਇਧਰ ਯੋਧਾ, ਪਿੰਦਾ, ਪੀਪਾ, ਸਾਰੇ ਵੱਡੇ ਨਾਂ ਨੇ। ਆ ਵੀ ਅਮਰੀਕ ਸਿੰਘ ਕਰਦੇ ਗੱਲ। ਅੰਬਾ ਆ ਗਿਆ ਖੇਡ ਮੈਦਾਨ ਅੰਦਰ ਪਹਿਲੀ ਰੇਡ ਪਾਉਣ ਦੇ ਲਈ। ਨਡਾਲੇ ਦੇ ਮੇਲੇ ਦੀ ਪਹਿਲੀ ਰੇਡ ਮੇਰੇ ਮਿੱਤਰੋ, ਜਟਾਣਾ ਕਲਵੀਰ।
ਆਓ ਸਾਹਮਣੇ ਕਹਿੰਦੇ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਇਹ ਵੀ ਕਹਿੰਦੇ ਚੜਾਈ ਹੈ ਮੇਰੇ ਮਿੱਤਰੋ, ਇਹਦਾ ਨਾਂ ਹੈ ਮੇਰੇ ਮਿੱਤਰੋ, ਇਹਦੇ ਲੋਕ ਦੀਵਾਨੇ ਆ, ਇਹਨੂੰ ਦੁਨੀਆ ਚਾਹੁੰਦੀ ਹੈ। ਇਹ ਕਹਿੰਦੇ ਬੁਲਟ ਖੀਰੇ ਵਾਲੀ ਪਿੰਡ ਦਾ ਕੈਨੇਡਾ ਦੇ ਵਿੱਚ ਕਹਿੰਦੇ ਉਹ ਚਰਚੇ ਹੋਏ ਆ, ਪਰ ਉਧਰ ਸੱਤੂ ਕਹਿੰਦਾ ਜੋ ਮਰਜੀ, ਪਹਿਲੋ ਪਹਿਲੋ ਪਹਿਲੋ। ਏ ਸੱਤੂ, ਮੈਂ ਕਹਿ ਕੇ ਤੋਰਿਆ ਵੀ ਇਹ ਬਾਲਾ ਤਕੜਾ, ਪਰ ਤੂੰ ਝੋਟੇ ਈਜ਼ੀ ਲੈ ਗਿਆ ਉਹਨੂੰ। ਮੈਂ ਕਹਿ ਕੇ ਤੋਰਿਆ ਵੀ ਉਹ ਬਹੁਤ ਤਕੜਾ ਹੈ। ਮੇਜਰ ਸਿੰਘ ਬਰਾੜ ਦੀ ਟੀਮ ਵੱਲੋਂ ਖੇਡਿਆ ਆ। ਬੈਠਾ ਕਹਿੰਦੇ ਰੂਮੀ ਵਾਲਾ ਵੱਡਾ ਬਾਈ ਮਾਨਾ ਮੇਰੇ ਮਿੱਤਰੋ। ਲਾਲੀ ਢੇਸੀ ਨੇ ਮੁਬਾਰਕਾਂ ਭੇਜੀਆਂ ਨੇ। ਉਹ ਕੌਡੀ ਪੈ ਗਈ ਵੱਡਿਆ।
ਰਵੀ ਕੈਲਰਮ ਵਾਲਾ ਮੇਰੇ ਵੀਰੋ, ਜਤਿੰਦਰ ਜੌਲ ਦੀ ਟੀਮ ਨੇ ਚਾਰ ਜਾਫਿਆਂ ਦੇ ਧਾਵਾ ਬੋਲ ਗਿਆ ਹੈ। ਇਹ ਆ ਰਵੀ ਕੈਲਰਮ ਤੇ ਹਰਜੀ ਜਲਾਲ ਵਾਲਾ ਪਾਸੇ ਅਮਰ ਤੌਲਖ ਹੈ, ਅਮਰ ਤੌਲਖ ਤੇ ਰਵੀ ਰਾਇਲ ਸਪੋਰਟਸ ਕਲੱਬ ਵੱਲੋਂ ਖੇਡ ਕੇ ਯੂਨਾਈਟਿਡ ਦੇ ਸ- ਮੇਰੇ ਵੀਰੋ, ਯੂਨਾਈਟਿਡ ਕਬੱਡੀ ਫੈਡਰੇਸ਼ਨ ਦੇ ਸੀਜ਼ਨ ਦਾ ਬੈਸਟ ਪਲੇਅਰ ਬਣਿਆ ਹੈ ਰਵੀ ਕੈਲਰਮ ਵਾਲਾ। ਆਹ ਦੁਬਲੀ ਵਾਲਾ ਭੀਮ ਹੈ, ਇਸ ਵੇਲੇ ਖੇਡ ਮੈਦਾਨ ਅੰਦਰ ਕਬੱਡੀ ਪਾ ਰਿਹਾ ਹੈ। ਦੋ ਟਾਰਜਨ ਨੇ, ਇੱਕ ਸੰਧੂ ਹੈ ਤੇ ਆਓ ਸਾਹਮਣੇ ਰਾਜਪੁਰੇ ਵਾਲਾ ਸੋਨੂ ਤਿਆਰ ਬਰ ਤਿਆਰ ਹੈ। ਇੱਕ ਟੀਮ ਦਾ ਇੱਕ ਬੰਦਾ ਗਰਾਊਂਡ 'ਚ ਹੋਣਾ ਚਾਹੀਦਾ, ਮੁੜ ਕੇ ਕੋਈ ਗੁੱਸਾ ਨਾ ਕਰੋ, ਮੈਂ ਸਿੱਧਾ ਕਹਿ ਦੇਣਾ, ਮੇਰਾ ਭਰਾ ਬਣ ਕੇ। ਆਓ ਸਾਹਮਣੇ, ਬੱਲੇ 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 ਬੱਲੇ, ਮੁਕਾਬਲਾ ਗੁਰਦਿੱਤ ਟਾਰਜਨ, ਗੁਰਦਿੱਤ ਟਾਰਜਨ, ਗੁਰਦਿੱਤ ਟਾਰਜਨ। ਉਹ ਨਡਾਲੇ ਵਾਲਿਓ, ਕੀ ਹਾਲ ਚਾਲ ਆ?
ਰਿਪੋਰਟਾਂ ਓਕੇ।